ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੀਤੋ ਸਟੀਲੀ ਡਿਫੈਂਸ ਰੋਡ ਤੇ ਦੋ ਕਾਰਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ, ਤਾਂ ਉੱਥੇ ਹੀ ਇੱਕ ਵਿਅਕਤੀ ਦੀ ਮੌਕੇ ਤੇ ਜਾਨ ਚਲੀ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਉਹ ਵਿਅਕਤੀ ਜੋ ਵਿਆਹ ਤੋਂ ਵਾਪਸ ਆ ਰਿਹਾ ਸੀ, ਤਾਂ ਉੱਥੇ ਜਦੋਂ ਦੋ ਕਾਰਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ ਤਾਂ ਮੌਕੇ ਤੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਦੂਸਰੇ ਵਿਅਕਤੀ ਹੈ ਜੋ ਭਿਆਨਕ ਜ਼ਖਮੀ ਹੋ ਜਾਂਦਾ। ਜ਼ਖਮੀ ਵਿਅਕਤੀ ਨੂੰ ਸੀਤੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਉਸ ਦੇ ਪਰਿਵਾਰ ਨੂੰ ਜੋ ਹੈ ਪੁਲਿਸ ਦੇ ਵੱਲੋਂ ਸੂਚਿਤ ਕੀਤਾ ਗਿਆ ਹੈ। ਤਾਂ ਇਹ ਭਿਆਨਕ ਹਾਦਸਾ ਅਬੋਹਰ ਦੇ ਸੀਤੋ ਸਟੀਲੀ ਡਿਫੈਂਸ ਰੋਡ ਤੇ ਵਾਪਰਿਆ, ਜਿੱਥੇ ਮੌਕੇ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ।
ਮੰਦਭਾਗੀ ਘਟਨਾ ਜਿਹੜੀ ਕਿ ਸਵੇਰੇ ਸਵੇਰੇ ਸੂਚਨਾ ਮਿਲੀ ਸੀ ਕਿ ਇੱਕ ਡੈ- ਇੱਕ ਐਕਸੀਡੈਂਟ ਜਿਹੜਾ ਕਿ ਅ, ਸੀਤੋ ਤੋਂ ਮਟੀਲੀ ਰੋਡ ਗਾਣਾ ਰੋਡ ਜਾਂਦੀ ਏ, ਉੱਥੇ ਬੜਾ ਭਿਆਨਕ ਐਕਸੀਡੈਂਟ ਹੋਇਆ ਹੈ ਤੇ ਮੌਕੇ ਤੇ ਇੱਕ ਸੌ ਬਾਰਾਂ ਟੀਮ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਇੱਕ ਬੰਦੇ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਬੰਦੇ ਦੀ ਬਾਂਹ ਫ੍ਰੈਕਚਰ ਹੋਇਆ ਸੀ, ਉਹਨੂੰ ਸੀਤੋ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਨਰਸ ਸੇਵਾ ਨੈਣ ਸੇਵਾ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਡੈੱਡ ਬੋਡੀ ਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਬੰਦੇ ਦਾ ਸਤੀਸ਼ ਕੁਮਾਰ ਹੈਗਾ ਮੌਕੇ ਤੇ।
ਇਹ ਸਾਢੇ ਕੁ ਚਾਰ ਵਜੇ ਸਾਨੂੰ ਇੱਕ ਸੌ ਬਾਰਾਂ ਦਾ ਕਾਲ ਆਈ ਸਰ, ਅਤੇ ਬਠੇ ਕੀ ਕਹਿੰਦੇ ਸੀਤੋ ਤੋਂ ਮਟੀਲੀ ਰੋਡ 'ਤੇ ਕੋਈ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ, ਅਤੇ ਇਹ ਦੋ ਗੱਡੀਆਂ ਸੀ ਸਰ, ਅਤੇ ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ। ਦੋਨਾਂ 'ਚੋਂ ਇੱਕ ਬੰਦੇ ਦੀ ਡੈਥ ਹੋ ਗਈ ਸਰ, ਇੱਕ ਬੰਦਾ ਇੰਜਰਡ ਸੀ ਜਿਹਨੂੰ ਅਸੀਂ ਸੀਤੋ ਹੋਸਪਿਟਲ 'ਚ ਭਰਤੀ ਕਰਾ ਤਾ ਜੀ, ਅਤੇ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਇਨਫੋਰਮ ਕਰਤਾ ਸਰ।